ਬਹੁਤ ਸਮਾਂ ਪਹਿਲਾਂ ਹਿਮਾਲਿਆ ਦੀ ਇੱਕ ਨਿੱਕੀ ਜਿਹੀ ਵਾਦੀ ਵਿੱਚ ਇੱਕ ਗਰੀਬ ਤੇ ਸਾਦਾ ਕਿਸਾਨ ਰਹਿੰਦਾ ਸੀ। ਉਸ ਦਾ ਨਾਂ ਸੀ ਨਿਰਮਲ। ਨਿਰਮਲ ਕੋਲ ਇੱਕ ਛੋਟਾ ਜਿਹਾ ਖੇਤ ਸੀ ਜੋ ਉਸ ਦੇ ਤੇ ਉਸ ਦੇ ਪਰਿਵਾਰ ਦੀਆਂ ਲੋੜਾਂ ਪੂਰੀਆਂ ਕਰਨ ਲਈ ਕਾਫੀ ਨਹੀਂ ਸੀ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਨਿਰਮਲ ਨੇ ਖੇਤ ਵਿੱਚ ਪੂਰੀ ਤਾਕਤ ਲਾ ਦਿੱਤੀ, ਪਰ ਫਸਲ ਉਸ ਦੀਆਂ ਉਮੀਦਾਂ ਮੁਤਾਬਕ ਨਾ ਹੋਈ। ਖੇਤਾਂ ਵਿੱਚ ਸੋਕਾ ਲੱਗਾ ਰਹਿੰਦਾ ਸੀ ਤੇ ਫਸਲਾਂ ਸੁੱਕ ਰਹੀਆਂ ਸਨ। ਨਿਰਮਲ ਦਿਨ ਰਾਤ ਰੱਬ ਅੱਗੇ ਅਰਜ਼ ਕਰਦਾ, ਹੇ ਰੱਬਾ, ਤੂੰ ਮੇਰੇ ਲਈ ਕੀ ਤੈਅ ਕੀਤਾ ਹੈ? ਮੈਂ ਹਰ ਵਾਰ ਲੜਦਾ ਕਿਉਂ ਰਹਿਣਾ ਵਾਂ? ਕੀ ਮੈਂ ਕਦੇ ਸੁੱਖ ਚੈਨ ਦੇਖ ਸਕਾਂਗਾ? ਨਿਰਮਲ ਅਜਿਹਾ ਇਨਸਾਨ ਸੀ ਜਿਸ ਨੇ ਸਾਰੀ ਉਮਰ ਮੁਸੀਬਤਾਂ ਦਾ ਸਾਹਮਣਾ ਕੀਤਾ ਸੀ, ਖੂਬ ਮਿਹਨਤ ਕੀਤੀ ਸੀ, ਪਰ ਗਰੀਬੀ ਅਤੇ ਤੰਗੀ ਨੇ ਉਹਦੇ ਪਰਿਵਾਰ ਨੂੰ ਘੇਰਿਆ ਹੋਇਆ ਸੀ। ਬਚਪਨ ਤੋਂ ਹੀ ਉਸਨੇ ਆਪਣੇ ਮਾਪਿਓ ਨੂੰ ਸੰਘਰਸ਼ ਕਰਦੇ ਵੇਖਿਆ ਸੀ। ਕਦੇ ਫਸਲਾਂ ਖਰਾਬ ਹੋ ਜਾਂਦੀਆਂ, ਕਦੇ ਮੌਸਮ ਦੀ ਮਾਰ ਨਾਲ ਘਰ ਦੀ ਹਾਲਤ ਹੋਰ ਵਿਗੜ ਜਾਂਦੀ। ਉਸਦੇ ਮਨ ਵਿੱਚ ਹਮੇਸ਼ਾ ਇਹ ਗੱਲ ਘੁੰਮਦੀ, ਰੱਬ ਸਿਰਫ ਮੇਰੇ ਨਾਲ ਹੀ ਅਜਿਹਾ ਕਿਉਂ ਕਰ ਰਿਹਾ? ਉਹ ਮੇਰੇ ਤੋਂ ਚਾਹੁੰਦਾ ਕੀ ਹੈ? ਉਹ ਹਰ ਰੋਜ਼ ਆਪਣੇ ਪਰਿਵਾਰ ਲਈ ਜੱਦੋ-ਜਹਿਦ ਕਰਦਾ, ਪਰ ਜਦੋਂ ਹਾਲਾਤ ਬਿਹਤਰ ਨਾ ਹੋਏ, ਉਸ ਦੀ ਮਾਯੂਸੀ ਵੱਧਦੀ ਗਈ। ਹੁਣ ਉਹ ਰੱਬ ਨੂੰ ਇਲਜ਼ਾਮ ਲਾਉਣ ਲੱਗ ਪਿਆ। ਇੱਕ ਦਿਨ ਜਦੋਂ ਉਸ ਦੀ ਪਤਨੀ ਤੇ ਬੱਚੇ ਭੁੱਖੇ ਬੈਠੇ ਸਨ ਤੇ ਉਸ ਕੋਲ ਉਹਨਾਂ ਨੂੰ ਖਵਾਉਣ ਲਈ ਕੁਝ ਨਹੀਂ ਸੀ, ਉਹ ਆਪਣੇ ਛੋਟੇ ਜਿਹੇ ਖੇਤ ਵਿੱਚ ਜਾ ਬੈਠਾ ਤੇ ਰੋਣ ਲੱਗ ਪਿਆ। ਉਹਨੂੰ ਲੱਗਿਆ ਕਿ ਰੱਬ ਹੁਣ ਉਸ ਦੀ ਕਦੇ ਨਹੀਂ ਸੁਣੇਗਾ। ਇਹਨਾਂ ਉਲਝਣਾਂ ਵਿੱਚ ਫਸਿਆ ਨਿਰਮਲ ਆਪਣੇ ਪਿੰਡ ਦੇ ਇੱਕ ਮਹਾਤਮਾ ਕੋਲ ਗਿਆ। ਲੋਕ ਮਹਾਤਮਾ ਨੂੰ ਰੱਬ ਦਾ ਸੱਚਾ ਸੇਵਕ ਤੇ ਗਿਆਨ ਦਾ ਸੋਮਾ ਮੰਨਦੇ ਸਨ। ਮਹਾਤਮਾ ਨੇ ਨਿਰਮਲ ਦੀ ਸਾਰੀ ਕਹਾਣੀ ਸੁਣੀ ਤੇ ਸ਼ਾਂਤ ਗੰਭੀਰ ਆਵਾਜ਼ ਵਿੱਚ ਕਿਹਾ, ਨਿਰਮਲ, ਤੂੰ ਸੋਚਦਾ ਹੈ ਕਿ ਰੱਬ ਤੇਰੇ ਲਈ ਚੰਗਾ ਨਹੀਂ ਸੋਚ ਰਿਹਾ, ਪਰ ਕੀ ਤੂੰ ਕਦੇ ਸੋਚਿਆ ਕਿ ਰੱਬ ਸਾਨੂੰ ਉਹ ਨਹੀਂ ਦਿੰਦਾ ਜੋ ਅਸੀਂ ਮੰਗਦੇ ਹਾਂ, ਸਗੋਂ ਉਹ ਦਿੰਦਾ ਹੈ ਜੋ ਸਾਡੇ ਲਈ ਸਹੀ ਹੁੰਦਾ ਹੈ? ਨਿਰਮਲ ਦੀਆਂ ਅੱਖਾਂ ਵਿੱਚ ਹੰਝੂ ਸਨ ਤੇ ਚਿਹਰੇ ਤੇ ਦਰਦ ਦੀਆਂ ਰੇਖਾਵਾਂ। ਉਸਨੇ ਕਿਹਾ, ਮਹਾਤਮਾ ਜੀ, ਮੈਂ ਰੱਬ ਤੇ ਯਕੀਨ ਕਰਨਾ ਚਾਹੁੰਦਾ ਹਾਂ, ਪਰ ਜਦੋਂ ਆਪਣੇ ਪਰਿਵਾਰ ਨੂੰ ਭੁੱਖਾ ਵੇਖਦਾ ਹਾਂ, ਮੇਰਾ ਭਰੋਸਾ ਡੋਲ ਜਾਂਦਾ ਹੈ। ਨਿਰਮਲ ਨੇ ਮਹਾਤਮਾ ਨੂੰ ਆਪਣੀ ਸਾਰੀ ਦੁਖਦਾਈ ਕਹਾਣੀ ਸੁਣਾ ਦਿੱਤੀ। ਮਹਾਤਮਾ ਨੇ ਸ਼ਾਂਤੀ ਨਾਲ ਉਸ ਵੱਲ ਵੇਖਿਆ, ਮੁਸਕਰਾਏ ਤੇ ਕਿਹਾ, ਅਸੀਂ ਜੀਵਨ ਦੀਆਂ ਮੁਸੀਬਤਾਂ ਨੂੰ ਆਪਣੀ ਨਜ਼ਰ ਨਾਲ ਵੇਖਦੇ ਹਾਂ ਤੇ ਸੋਚਦੇ ਹਾਂ ਕਿ ਇਹ ਸਿਰਫ ਸਾਡੇ ਨਾਲ ਹੀ ਕਿਉਂ ਹੋ ਰਿਹਾ, ਪਰ ਰੱਬ ਦੀਆਂ ਯੋਜਨਾਵਾਂ ਸਾਡੀ ਸੋਚ ਤੋਂ ਬਹੁਤ ਉੱਚੀਆਂ ਤੇ ਰਹੱਸਮਈ ਹੁੰਦੀਆਂ ਨੇ। ਮੈਂ ਤੈਨੂੰ ਦੋ ਕਹਾਣੀਆਂ ਸੁਣਾਵਾਂਗਾ ਜੋ ਤੈਨੂੰ ਇਹ ਸਮਝਣ ਵਿੱਚ ਮਦਦ ਕਰਨਗੀਆਂ ਕਿ ਰੱਬ ਹਰ ਇੱਕ ਲਈ ਚੰਗਾ ਸੋਚਦਾ ਹੈ। ਕਾਫੀ ਸਮਾਂ ਪਹਿਲਾਂ ਇੱਕ ਜੰਗਲ ਵਿੱਚ ਇੱਕ ਸ਼ਿਕਾਰੀ ਰਹਿੰਦਾ ਸੀ ਜੋ ਜਾਨਵਰਾਂ ਦਾ ਸ਼ਿਕਾਰ ਕਰਕੇ ਗੁਜ਼ਾਰਾ ਕਰਦਾ ਸੀ। ਇੱਕ ਦਿਨ ਉਹਨੇ ਇੱਕ ਸੁੰਦਰ ਤੇ ਤੇਜ਼ ਹਿਰਨ ਵੇਖਿਆ ਜੋ ਜੰਗਲ ਵਿੱਚ ਆਜ਼ਾਦੀ ਨਾਲ ਭੱਜਦਾ ਸੀ। ਸ਼ਿਕਾਰੀ ਨੇ ਸੋਚਿਆ ਕਿ ਇਸ ਨੂੰ ਫੜ ਲਿਆ ਤਾਂ ਬਹੁਤ ਪੈਸਾ ਮਿਲੇਗਾ। ਉਹ ਬੰਦੂਕ ਚੁੱਕ ਕੇ ਹਿਰਨ ਦੇ ਪਿੱਛੇ ਭੱਜ ਪਿਆ। ਹਿਰਨ ਨੇ ਸ਼ਿਕਾਰੀ ਨੂੰ ਵੇਖਿਆ ਤੇ ਤੇਜ਼ੀ ਨਾਲ ਦੌੜ ਲਿਆ। ਸ਼ਿਕਾਰੀ ਨੇ ਕਈ ਵਾਰੀ ਨਿਸ਼ਾਨਾ ਲਾਇਆ, ਪਰ ਹਿਰਨ ਹਰ ਵਾਰ ਬਚ ਨਿਕਲਿਆ। ਉਹਨੇ ਜੰਗਲ ਵਿੱਚ ਜਾਲ ਵਿਛਾਏ, ਪਰ ਹਿਰਨ ਹਰ ਜਾਲ ਤੋਂ ਬਾਹਰ ਨਿਕਲ ਜਾਂਦਾ। ਜਾਪਦਾ ਸੀ ਜਿਵੇਂ ਕੋਈ ਅਲੌਕਿਕ ਤਾਕਤ ਉਸ ਦੀ ਰਾਖੀ ਕਰ ਰਹੀ ਹੋਵੇ। ਸ਼ਿਕਾਰੀ ਹੈਰਾਨ ਸੀ, ਪਰ ਉਹਨੇ ਹਿੰਮਤ ਨਾ ਛੱਡੀ। ਇੱਕ ਦਿਨ ਹਿਰਨ ਆਖਰਕਾਰ ਜਾਲ ਵਿੱਚ ਫਸ ਹੀ ਗਿਆ। ਸ਼ਿਕਾਰੀ ਖੁਸ਼ੀ ਨਾਲ ਉਸ ਵੱਲ ਭੱਜਿਆ, ਪਰ ਜਿਵੇਂ ਹੀ ਬੰਦੂਕ ਚਲਾਉਣ ਲੱਗਾ, ਬੰਦੂਕ ਖਰਾਬ ਹੋ ਗਈ।
ਉਹਨੇ ਸੋਚਿਆ ਕਿ ਹੱਥਾਂ ਨਾਲ ਹੀ ਫੜ ਲਵਾਂਗਾ, ਪਰ ਹਿਰਨ ਅਚਾਨਕ ਜਾਲ ਤੋਂ ਛੁੱਟ ਗਿਆ ਤੇ ਭੱਜ ਨਿਕਲਿਆ। ਸ਼ਿਕਾਰੀ ਨੇ ਜਿੱਦ ਨਾ ਛੱਡੀ ਤੇ ਪਿੱਛਾ ਜਾਰੀ ਰੱਖਿਆ। ਭੱਜਦਿਆਂ ਭੱਜਦਿਆਂ ਹਿਰਨ ਇੱਕ ਡੂੰਘੇ ਖੱਡੇ ਕੋਲ ਪਹੁੰਚ ਗਿਆ ਤੇ ਉਸ ਵਿੱਚ ਡਿੱਗ ਪਿਆ। ਸ਼ਿਕਾਰੀ ਨੇ ਸੋਚਿਆ ਕਿ ਹੁਣ ਜਿੱਤ ਮੇਰੀ ਹੈ, ਪਰ ਤਦੇ ਜੰਗਲ ਵਿੱਚ ਸ਼ੇਰ ਦੀ ਦਹਾੜ ਸੁਣਾਈ ਦਿੱਤੀ। ਇੱਕ ਖਤਰਨਾਕ ਸ਼ੇਰ ਉਸ ਸ਼ਿਕਾਰੀ ਵੱਲ ਆ ਰਿਹਾ ਸੀ। ਸ਼ਿਕਾਰੀ ਡਰ ਗਿਆ ਤੇ ਸਮਝ ਗਿਆ ਕਿ ਹਿਰਨ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਸ਼ੇਰ ਉਹਨੂੰ ਮਾਰ ਦੇਵੇਗਾ। ਆਖਰ ਉਹਨੇ ਆਪਣੀ ਜਾਨ ਬਚਾਉਣ ਲਈ ਹਿਰਨ ਨੂੰ ਛੱਡ ਦਿੱਤਾ ਤੇ ਭੱਜ ਗਿਆ। ਉਸ ਨੂੰ ਅਹਿਸਾਸ ਹੋਇਆ ਕਿ ਰੱਬ ਅਤੇ ਕੁਦਰਤ ਦੀ ਮਰਜ਼ੀ ਉਹਦੇ ਹੱਥ ਵਿੱਚ ਨਹੀਂ। ਜਦੋਂ ਰੱਬ ਕਿਸੇ ਦੀ ਰਾਖੀ ਕਰਨਾ ਚਾਹੁੰਦਾ ਹੈ ਤਾਂ ਕੋਈ ਵੀ ਉਸ ਨੂੰ ਨੁਕਸਾਨ ਨਹੀਂ ਪਹੁੰਚਾ ਸਕਦਾ। ਇਹ ਕਹਾਣੀ ਸੁਣ ਕੇ ਨਿਰਮਲ ਦਾ ਮਨ ਸ਼ਾਂਤ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਚਮਕ ਆਈ ਤੇ ਦਿਲ ਨੂੰ ਹਲਕਾ ਮਹਿਸੂਸ ਹੋਇਆ। ਮਹਾਤਮਾ ਨੇ ਕਿਹਾ, ਜੀਵਨ ਵਿੱਚ ਕਈ ਵਾਰੀ ਅਸੀਂ ਸਮਝ ਨਹੀਂ ਸਕਦੇ ਕਿ ਰੱਬ ਨੇ ਸਾਡੇ ਲਈ ਕੀ ਰੱਖਿਆ ਹੈ। ਸ਼ਿਕਾਰੀ ਵਾਂਗ ਅਸੀਂ ਆਪਣੇ ਮਕਸਦ ਦੇ ਪਿੱਛੇ ਦੌੜਦੇ ਰਹਿੰਦੇ ਹਾਂ, ਇਹ ਸੋਚੇ ਬਿਨਾਂ ਕਿ ਰੱਬ ਦਾ ਇਰਾਦਾ ਕੁਝ ਹੋਰ ਹੋ ਸਕਦਾ ਹੈ। ਹਿਰਨ ਰੱਬ ਦੀ ਪਨਾਹ ਵਿੱਚ ਸੀ ਤੇ ਜਦੋਂ ਤੱਕ ਰੱਬ ਚਾਹੁੰਦਾ ਸ਼ਿਕਾਰੀ ਉਸ ਨੂੰ ਨਹੀਂ ਫੜ ਸਕਦਾ ਸੀ। ਰੱਬ ਹਰ ਜੀਵ ਦੀ ਜ਼ਿੰਦਗੀ ਦਾ ਰਾਹ ਤੈਅ ਕਰਦਾ ਹੈ, ਚਾਹੇ ਇਨਸਾਨ ਹੋਵੇ ਜਾਂ ਜਾਨਵਰ। ਸਾਨੂੰ ਸਿਰਫ ਉਸ ਤੇ ਭਰੋਸਾ ਰੱਖਣਾ ਚਾਹੀਦਾ ਹੈ। ਦੂਜੀ ਕਹਾਣੀ। ਬਹੁਤ ਪੁਰਾਣੇ ਸਮੇਂ ਇੱਕ ਪਿੰਡ ਵਿੱਚ ਇੱਕ ਗਰੀਬ ਲੱਕੜਹਾਰਾ ਰਹਿੰਦਾ ਸੀ। ਉਹ ਸਵੇਰੇ ਜੰਗਲ ਜਾਂਦਾ, ਲੱਕੜੀਆਂ ਕੱਟਦਾ ਤੇ ਘਰ ਲਿਆਉਂਦਾ। ਉਹ ਬਹੁਤ ਮਿਹਨਤੀ ਸੀ, ਪਰ ਜੀਵਨ ਵਿੱਚ ਮੁਸੀਬਤਾਂ ਦਾ ਸਾਹਮਣਾ ਕਰ ਰਿਹਾ ਸੀ। ਉਸ ਕੋਲ ਇੰਨਾ ਵੀ ਨਹੀਂ ਸੀ ਕਿ ਆਪਣੇ ਪਰਿਵਾਰ ਨੂੰ ਚੰਗੀ ਤਰ੍ਹਾਂ ਖੁਆ ਸਕੇ। ਫਿਰ ਵੀ ਉਹ ਸੱਚਾਈ ਤੇ ਮਿਹਨਤ ਨਾਲ ਕੰਮ ਕਰਦਾ ਤੇ ਰੱਬ ਤੇ ਯਕੀਨ ਰੱਖਦਾ। ਇੱਕ ਦਿਨ ਜੰਗਲ ਵਿੱਚ ਲੱਕੜੀਆਂ ਕੱਟਦੇ ਸਮੇਂ ਉਸਨੇ ਇੱਕ ਵੱਡਾ ਸੱਪ ਵੇਖਿਆ ਜੋ ਜਾਲ ਵਿੱਚ ਫਸਿਆ ਤੜਫ ਰਿਹਾ ਸੀ। ਲੱਕੜਹਾਰਾ ਡਰ ਗਿਆ, ਪਰ ਸੋਚਿਆ ਕਿ ਇਸ ਦੀ ਮਦਦ ਕਰਨੀ ਚਾਹੀਦੀ ਹੈ। ਪਰ ਉਹਨੇ ਸੋਚਿਆ ਵੀ ਕੀ ਇਹ ਮੈਨੂੰ ਨੁਕਸਾਨ ਤਾਂ ਨਹੀਂ ਪਹੁੰਚਾਏਗਾ। ਫਿਰ ਵੀ ਉਹਨੇ ਹੌਸਲਾ ਕਰਕੇ ਸੱਪ ਨੂੰ ਜਾਲ ਤੋਂ ਆਜ਼ਾਦ ਕਰ ਦਿੱਤਾ। ਸੱਪ ਨੇ ਕਿਹਾ, ਤੂੰ ਮੇਰੀ ਜਾਨ ਬਚਾਈ ਹੈ, ਮੈਂ ਤੈਨੂੰ ਇਸ ਦਾ ਇਨਾਮ ਦੇਣਾ ਚਾਹੁੰਦਾ ਹਾਂ। ਲੱਕੜਹਾਰਾ ਹੈਰਾਨ ਹੋਇਆ ਕਿ ਸੱਪ ਉਹਨੂੰ ਕੀ ਦੇ ਸਕਦਾ ਹੈ। ਸੱਪ ਨੇ ਕਿਹਾ, ਮੇਰੇ ਨਾਲ ਆ। ਉਹ ਝਿਜਕਦਾ ਹੋਇਆ ਸੱਪ ਦੇ ਪਿੱਛੇ ਚੱਲ ਪਿਆ। ਕੁਝ ਦੂਰ ਜਾ ਕੇ ਸੱਪ ਉਸ ਨੂੰ ਇੱਕ ਗੁਫਾ ਕੋਲ ਲੈ ਗਿਆ ਜਿੱਥੇ ਬੇਅੰਤ ਖਜ਼ਾਨਾ ਸੀ। ਸੱਪ ਨੇ ਕਿਹਾ, ਇਹ ਸਭ ਤੇਰੇ ਲਈ ਹੈ, ਜਿੰਨਾ ਤੂੰ ਚੁੱਕ ਸਕਦਾ ਹੈ ਲੈ ਜਾ। ਲੱਕੜਹਾਰਾ ਖੁਸ਼ ਹੋ ਗਿਆ ਤੇ ਜਿੰਨਾ ਸੰਭਵ ਸੀ ਖਜ਼ਾਨਾ ਚੁੱਕ ਲਿਆ। ਪਰ ਉਸ ਦੇ ਮਨ ਵਿੱਚ ਲਾਲਚ ਜਾਗ ਗਿਆ। ਉਹਨੇ ਸੋਚਿਆ, ਸਾਰਾ ਖਜ਼ਾਨਾ ਲੈ ਲਵਾਂ। ਜਿਵੇਂ ਹੀ ਉਹਨੇ ਹੋਰ ਲੈਣ ਦੀ ਕੋਸ਼ਿਸ਼ ਕੀਤੀ, ਗੁਫਾ ਦਾ ਦਰਵਾਜ਼ਾ ਬੰਦ ਹੋ ਗਿਆ, ਹਨੇਰਾ ਛਾ ਗਿਆ ਤੇ ਉਹ ਅੰਦਰ ਫਸ ਗਿਆ। ਸੱਪ ਨੇ ਬਾਹਰੋਂ ਕਿਹਾ, ਤੂੰ ਲੋੜ ਤੋਂ ਵੱਧ ਲਾਲਚ ਕੀਤਾ ਹੈ। ਰੱਬ ਨੇ ਜਿੰਨਾ ਦਿੱਤਾ ਉਹ ਤੇਰੇ ਲਈ ਕਾਫੀ ਸੀ। ਲਾਲਚ ਨੇ ਤੈਨੂੰ ਹਨੇਰੇ ਵਿੱਚ ਧੱਕ ਦਿੱਤਾ। ਲੱਕੜਹਾਰੇ ਨੇ ਆਪਣੀ ਗਲਤੀ ਮੰਨੀ ਤੇ ਰੱਬ ਤੋਂ ਮਾਫੀ ਮੰਗੀ। ਕੁਝ ਦੇਰ ਬਾਅਦ ਦਰਵਾਜ਼ਾ ਖੁੱਲ੍ਹਿਆ, ਪਰ ਖਜ਼ਾਨਾ ਗਾਇਬ ਹੋ ਗਿਆ।
ਜੋ ਉਹ ਸੌਖਿਆਂ ਲੈ ਸਕਦਾ ਸੀ, ਉਹ ਵੀ ਖੋ ਗਿਆ। ਉਸ ਨੇ ਸਿੱਖਿਆ ਕਿ ਰੱਬ ਜੋ ਦਿੰਦਾ ਹੈ, ਉਸ ਵਿੱਚ ਸੰਤੋਖ ਕਰਨਾ ਚਾਹੀਦਾ ਹੈ, ਵੱਧ ਦੀ ਤਾਂਘ ਨਹੀਂ ਰੱਖਣੀ ਚਾਹੀਦੀ। ਮਹਾਤਮਾ ਨੇ ਕਿਹਾ, ਇਹ ਕਹਾਣੀ ਤੇਰੇ ਜੀਵਨ ਲਈ ਵੀ ਸਬਕ ਹੈ। ਰੱਬ ਜੋ ਦਿੰਦਾ ਹੈ, ਉਸ ਵਿੱਚ ਖੁਸ਼ ਰਹਿ। ਹੋ ਸਕਦਾ ਹੈ ਤੇਰੇ ਕੋਲ ਹੁਣ ਘੱਟ ਹੋਵੇ, ਪਰ ਰੱਬ ਨੇ ਤੇਰੇ ਲਈ ਜ਼ਰੂਰ ਕੁਝ ਵਧੀਆ ਸੋਚਿਆ ਹੋਵੇ। ਸਾਨੂੰ ਉਸ ਦੇ ਸਹੀ ਸਮੇਂ ਦਾ ਇੰਤਜ਼ਾਰ ਕਰਨਾ ਚਾਹੀਦਾ ਹੈ। ਨਿਰਮਲ ਨੂੰ ਸਮਝ ਆ ਗਈ ਕਿ ਰੱਬ ਸਭ ਲਈ ਚੰਗਾ ਸੋਚਦਾ ਹੈ, ਭਾਵੇਂ ਅਸੀਂ ਹੁਣ ਉਸ ਦੀ ਯੋਜਨਾ ਨਾ ਸਮਝ ਸਕੀਏ। ਉਸ ਨੇ ਫੈਸਲਾ ਕੀਤਾ ਕਿ ਹੁਣ ਉਹ ਹਰ ਹਾਲਾਤ ਨੂੰ ਸਬਰ ਤੇ ਵਿਸ਼ਵਾਸ ਨਾਲ ਕਬੂਲ ਕਰੇਗਾ। ਨਿਰਮਲ ਨੇ ਮਹਾਤਮਾ ਨੂੰ ਕੁਝ ਹੋਰ ਸਵਾਲ ਪੁੱਛੇ। ਥੋੜਾ ਝਿਜਕਦੇ ਹੋਏ ਉਸਨੇ ਕਿਹਾ, ਮਹਾਤਮਾ ਜੀ, ਮੈਂ ਸਾਰੀ ਉਮਰ ਸੰਘਰਸ਼ ਕੀਤਾ, ਮਿਹਨਤ ਕੀਤੀ, ਰੱਬ ਤੇ ਭਰੋਸਾ ਰੱਖਿਆ, ਪਰ ਮੈਨੂੰ ਅਜੇ ਵੀ ਗਰੀਬੀ ਤੇ ਤੰਗੀ ਹੀ ਮਿਲੀ ਹੈ। ਇਹ ਸਭ ਕਦੋਂ ਤੱਕ ਚੱਲੇਗਾ? ਮਹਾਤਮਾ ਨੇ ਸੰਤੁਲਿਤ ਤੇ ਡੂੰਘੀਆਂ ਅੱਖਾਂ ਨਾਲ ਉਸ ਵੱਲ ਵੇਖਿਆ ਤੇ ਮੁਸਕਰਾਉਂਦੇ ਹੋਏ ਕਿਹਾ, ਨਿਰਮਲ, ਜੀਵਨ ਹਰ ਦਿਨ ਸਾਨੂੰ ਨਵਾਂ ਮੌਕਾ ਦਿੰਦਾ ਹੈ। ਇਹ ਸੱਚ ਹੈ ਕਿ ਤੇਰੀ ਜ਼ਿੰਦਗੀ ਵਿੱਚ ਹੁਣ ਤੱਕ ਦੁੱਖ ਹੀ ਰਹੇ, ਪਰ ਇਹ ਨਾ ਭੁੱਲ ਕਿ ਹਰ ਮੁਸੀਬਤ ਇੱਕ ਸਿੱਖਿਆ ਹੈ ਤੇ ਹਰ ਸੰਘਰਸ਼ ਇੱਕ ਨਵੀਂ ਉਮੀਦ ਦਾ ਬੀਜ। ਕਈ ਵਾਰ ਸਾਨੂੰ ਉਹ ਚੀਜ਼ ਉਦੋਂ ਨਹੀਂ ਮਿਲਦੀ ਜਦੋਂ ਅਸੀਂ ਚਾਹੁੰਦੇ ਹਾਂ, ਸਗੋਂ ਉਦੋਂ ਮਿਲਦੀ ਹੈ ਜਦੋਂ ਸਾਨੂੰ ਉਸ ਦੀ ਸਭ ਤੋਂ ਵੱਧ ਜ਼ਰੂਰਤ ਹੁੰਦੀ ਹੈ। ਨਿਰਮਲ ਨੇ ਕਿਹਾ, ਮਹਾਤਮਾ ਜੀ, ਕੀ ਮੇਰੇ ਸਾਰੇ ਦੁੱਖ ਮੇਰੇ ਪਿਛਲੇ ਕਰਮਾਂ ਦਾ ਨਤੀਜਾ ਹਨ? ਮੇਰੇ ਮਾਪਿਓ ਨੇ ਵੀ ਬਹੁਤ ਸੰਘਰਸ਼ ਕੀਤਾ ਤੇ ਹੁਣ ਮੈਂ ਵੀ। ਕੀ ਮੈਂ ਇਸ ਚੱਕਰ ਤੋਂ ਕਦੇ ਮੁਕਤ ਹੋ ਸਕਾਂਗਾ? ਮਹਾਤਮਾ ਨੇ ਜਵਾਬ ਦਿੱਤਾ, ਕਰਮਾਂ ਦਾ ਫਲ ਮਿਲਦਾ ਹੈ, ਇਹ ਸੱਚ ਹੈ, ਪਰ ਰੱਬ ਸਾਨੂੰ ਹਰ ਵਾਰ ਮੌਕਾ ਦਿੰਦਾ ਹੈ। ਸਾਡੇ ਕੋਲ ਅੱਜ ਦਾ ਦਿਨ ਹੈ। ਜੇ ਤੂੰ ਅੱਜ ਸਹੀ ਰਾਹ ਚੁਣੇਗਾ ਤਾਂ ਆਉਣ ਵਾਲੇ ਕੱਲ੍ਹ ਤੇਰੇ ਲਈ ਨਵੇਂ ਦਰਵਾਜ਼ੇ ਖੋਲ੍ਹੇਗਾ। ਰੱਬ ਨੂੰ ਕਦੇ ਦੋਸ਼ ਨਾ ਦੇ, ਨਾ ਹੀ ਸ਼ਿਕਾਇਤ ਕਰ। ਹਰ ਹਾਲਾਤ ਉਸ ਦੀ ਯੋਜਨਾ ਦਾ ਹਿੱਸਾ ਹੈ, ਜੋ ਸਮਝਣਾ ਔਖਾ ਹੋ ਸਕਦਾ ਹੈ, ਪਰ ਇਹਦਾ ਅੰਤ ਹਮੇਸ਼ਾ ਚੰਗਾ ਹੁੰਦਾ ਹੈ। ਨਿਰਮਲ ਨੇ ਪੁੱਛਿਆ, ਮੈਨੂੰ ਕਿਉਂ ਲੱਗਦਾ ਹੈ ਕਿ ਮੈਂ ਬਹੁਤ ਕੁਝ ਗੁਆ ਚੁੱਕਿਆ ਹਾਂ? ਮਹਾਤਮਾ ਨੇ ਜਵਾਬ ਦਿੱਤਾ, ਇਹ ਸਮਝ ਲੈ, ਰੱਬ ਤੇਰਾ ਹਰ ਦਰਦ ਤੇ ਮਿਹਨਤ ਵੇਖ ਰਿਹਾ ਹੈ। ਉਹ ਜਾਣਦਾ ਹੈ ਕਿ ਤੈਨੂੰ ਕਦੋਂ ਤੇ ਕਿਵੇਂ ਇਨਾਮ ਦੇਣਾ ਹੈ। ਉਹ ਸਾਨੂੰ ਅਜਮਾਇਸ਼ ਵਿੱਚ ਪਾਉਂਦਾ ਹੈ ਤਾਂ ਕਿ ਅਸੀਂ ਮਜ਼ਬੂਤ ਬਣੀਏ। ਹਰ ਜੀਵਨ ਵਿੱਚ ਇੱਕ ਮੋੜ ਆਉਂਦਾ ਹੈ ਜਦੋਂ ਸਮਝ ਆਉਂਦੀ ਹੈ ਕਿ ਜੋ ਹੋਇਆ ਸਾਡੀ ਭਲਾਈ ਲਈ ਹੋਇਆ, ਪਰ ਇਹ ਮੋੜ ਉਹਨਾਂ ਨੂੰ ਹੀ ਦਿਸਦਾ ਹੈ ਜੋ ਸਬਰ ਤੇ ਭਰੋਸੇ ਨਾਲ ਚੱਲਦੇ ਨੇ। ਹਰੇਕ ਸੰਘਰਸ਼ ਵਿੱਚੋਂ ਲੰਘਦਾ ਹੈ। ਜਦੋਂ ਰੱਬ ਸਾਨੂੰ ਔਖੇ ਵਕਤ ਵਿੱਚ ਰੱਖਦਾ ਹੈ, ਉਹ ਸਾਨੂੰ ਇਕੱਲਾ ਨਹੀਂ ਛੱਡਦਾ, ਸਗੋਂ ਚਾਹੁੰਦਾ ਹੈ ਕਿ ਅਸੀਂ ਉਸ ਤੋਂ ਸਿੱਖੀਏ। ਇਹ ਸਮਾਂ ਵੀ ਲੰਘ ਜਾਏਗਾ। ਜੋ ਤੂੰ ਗੁਆਇਆ ਹੈ, ਉਹ ਤੇਰੇ ਲਈ ਨਵੀਂ ਸ਼ੁਰੂਆਤ ਦਾ ਸੰਕੇਤ ਹੈ। ਨਿਰਮਲ ਨੇ ਭਾਵੁਕ ਹੋ ਕੇ ਪੁੱਛਿਆ, ਮਹਾਤਮਾ ਜੀ, ਕੀ ਮੈਨੂੰ ਰੱਬ ਤੋਂ ਮਾਫੀ ਮੰਗਣੀ ਚਾਹੀਦੀ ਹੈ? ਮੈਂ ਉਸ ਨੂੰ ਕਈ ਵਾਰ ਇਲਜ਼ਾਮ ਦਿੱਤਾ, ਬਹੁਤ ਗਿਲੇ ਕੀਤੇ। ਮਹਾਤਮਾ ਮੁਸਕਰਾਏ ਤੇ ਬੋਲੇ, ਰੱਬ ਦੇ ਦਿਲ ਵਿੱਚ ਸਿਰਫ ਪਿਆਰ ਹੈ, ਉਸ ਤੋਂ ਮਾਫੀ ਮੰਗਣ ਦੀ ਲੋੜ ਨਹੀਂ। ਉਹ ਸਾਡੇ ਦਿਲ ਦੀ ਜਾਣਦਾ ਹੈ, ਸਮਝਦਾ ਹੈ। ਇਹ ਸੁਣ ਕੇ ਨਿਰਮਲ ਨੂੰ ਲੱਗਿਆ ਕਿ ਉਸ ਦਾ ਸੰਘਰਸ਼ ਉਸ ਦੀ ਪਰਖ ਸੀ ਤੇ ਰੱਬ ਨੇ ਉਸ ਲਈ ਵੀ ਚੰਗਾ ਹੀ ਸੋਚਿਆ। ਉਸ ਨੇ ਮਹਾਤਮਾ ਦਾ ਸ਼ੁਕਰੀਆ ਕੀਤਾ ਤੇ ਨਵੀਂ ਊਰਜਾ ਨਾਲ ਜੀਵਨ ਜਿਉਣ ਦਾ ਇਰਾਦਾ ਬਣਾਇਆ। ਹੁਣ ਉਹ ਜਾਣ ਗਿਆ ਸੀ ਕਿ ਰੱਬ ਉਹਦੇ ਲਈ ਕੁਝ ਵਧੀਆ ਸੋਚ ਰਿਹਾ ਤੇ ਸਹੀ ਸਮੇਂ ਤੇ ਉਸ ਨੂੰ ਮਿਲੇਗਾ ਜੋ ਉਸ ਲਈ ਸਭ ਤੋਂ ਬਿਹਤਰ ਹੋਵੇਗਾ।
ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੀਵਨ ਵਿੱਚ ਭਾਵੇਂ ਕਿੰਨੀਆਂ ਮੁਸੀਬਤਾਂ ਆਉਣ, ਰੱਬ ਤੇ ਭਰੋਸਾ ਨਹੀਂ ਛੱਡਣਾ ਚਾਹੀਦਾ। ਉਸ ਨੂੰ ਕਦੇ ਨਾ ਕੋਸੀਏ, ਕਿਉਂਕਿ ਜੋ ਅਸੀਂ ਸੋਚਦੇ ਹਾਂ ਉਹੀ ਬਣ ਜਾਂਦੇ ਹਾਂ। ਸਾਨੂੰ ਹਮੇਸ਼ਾ ਸਕਾਰਾਤਮਕ ਵਿਚਾਰ ਰੱਖਣੇ ਚਾਹੀਦੇ ਨੇ। ਰੱਬ ਨੇ ਹਰ ਇੱਕ ਲਈ ਚੰਗਾ ਸੋਚਿਆ ਹੁੰਦਾ ਹੈ। ਸਾਨੂੰ ਸਬਰ, ਯਕੀਨ ਤੇ ਮਿਹਨਤ ਨਾਲ ਆਪਣੇ ਰਾਹ ਤੇ ਚੱਲਦੇ ਰਹਿਣਾ ਚਾਹੀਦਾ ਹੈ। ਜਦੋਂ ਸਮਾਂ ਆਵੇਗਾ, ਰੱਬ ਸਾਨੂੰ ਉਹੀ ਦੇਵੇਗਾ ਜੋ ਸਾਡੇ ਲਈ ਸਹੀ ਤੇ ਵਧੀਆ ਹੋਏਗਾ। ਦੋਸਤੋ, ਮੈਨੂੰ ਉਮੀਦ ਹੈ ਕਿ ਇਸ ਕਹਾਣੀ ਦਾ ਸੁਨੇਹਾ ਤੁਹਾਡੇ ਜੀਵਨ ਦੇ ਹਰ ਮੋੜ ਤੇ ਤੁਹਾਡੇ ਨਾਲ ਰਹੇਗਾ। ਅਜਿਹੀਆਂ ਹੋਰ ਕਹਾਣੀਆਂ ਲਈ Storyteller Punjab ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।